ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੂਰਬਲੇ ਜਨਮ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਬਲੇ ਜਨਮ ਬਾਰੇ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ, ਇਸ ਲਈ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਮੁੰਦਰੀ ਸੀ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪੂਰਬਲਾ ਜਾਮਾ ਸੀ ਅਤੇ ਦੁਸ਼ਟ ਦਮਨ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਬਲਾ ਜਾਮਾ ਸੀ, ਜਿਸ ਬਾਰੇ ਸਤਯੁਗ ਦੀ ਸਾਖੀ ਜੋ ਸ੍ਰੀ ਸਰਬਲੋਹ ਪ੍ਰਕਾਸ਼ ਗ੍ਰੰਥ ਨਾਲ ਸੰਬੰਧਿਤ ਹੈ, ਉਹ ਇਸ ਤਰ੍ਹਾਂ ਹੈ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲਾ ਅਵਤਾਰ ਲੋਕਪਾਲ ਅਵਤਾਰ ਧਰਤ ਤੇ ਆ ਗਿਆ। ਗੁਰੂ ਜੀ ਦਾ ਦੂਸਰਾ ਜਾਮਾ ਦੁਸ਼ਟ ਦਮਨ ਦੇ ਰੂਪ ਵਿੱਚ ਅਕਾਲ ਪੁਰਖ ਨੇ ਧਰਤ ਤੇ ਦੂਜੀ ਵਾਰ ਪ੍ਰਗਟ ਕਰਤਾ। ਅਕਾਲ ਪੁਰਖ ਨੇ ਨਾਮਵਰ ਯੋਧੇ ਨੂੰ ਦੁਸ਼ਟ ਦਮਨ ਦਾ ਨਾਮ ਦਿੱਤਾ ਅਤੇ ਰਚਿਆ, ਜੋ ਧਰਤ ਤੇ ਆਪਣੇ ਪਿਤਾ ਸਮੁੰਦਰ ਰਿਸ਼ੀ ਭਾਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮਿਲਣ ਲਈ ਪ੍ਰਗਟ ਕਰਨਾ ਸੀ। ਜਦੋਂ ਦੈਂਤਾਂ ਤੇ ਦੇਵਤਿਆਂ ਵਿਚਾਲੇ ਟਕਰਾਅ ਚੱਲ ਰਿਹਾ ਸੀ ਤਾਂ ਸਤਯੁਗ ਦੇ ਮਹਾਨ ਰਿਸ਼ੀ ਸ੍ਰੀ ਸਮੁੰਦਰ ਰਿਸ਼ੀ ਨੇ ਇੱਕ ਸ਼ੇਰ ਦੀ ਖੱਲ ਤੇ ਬੈਠੇ ਨਾਮ ਅਭਿਆਸ ਕਰ ਰਹੇ ਸਨ। ਦੇਵਤਿਆਂ ਨੇ ਦੈਂਤਾਂ ਨਾਲ ਲੜਾਈ ਲਈ ਚੰਡੀ ਪਾਸੋਂ ਮਦਦ ਲਈ ਬੇਨਤੀ ਕੀਤੀ। ਚੰਡੀ ਨੇ ਇੱਕ ਸ਼ਕਤੀਸ਼ਾਲੀ ਰਾਖਸ਼ ਰਕਤਬੀਜ ਨਾਲ ਜੰਗ ਕੀਤੀ। ਚੰਡੀ ਇਸ ਦੈਂਤ ਨਾਲ ਬਹਾਦਰੀ ਨਾਲ ਲੜੀ ਤੇ ਤਲਵਾਰ ਨਾਲ ਉਸ ਦਾ ਸਿਰ ਵੱਢ ਦਿੱਤਾ, ਪਰ ਜਦੋਂ ਖੂਨ ਧਰਤੀ ਨੂੰ ਛੋਹਿਆ ਤਦ ਰਕਤਬੀਜ ਵੱਡੀ ਗਿਣਤੀ ਵਿੱਚ ਵਾਪਸ ਆ ਗਏ। ਚੰਡੀ ਲੰਮੇ ਸਮੇਂ ਤੱਕ ਰਕਤਬੀਜ ਨਾਲ ਲੜਦੀ ਰਹੀ, ਜਿਸ ਦੀ ਗਿਣਤੀ ਕਰਨੀ ਅਸੰਭਵ ਸੀ। ਅਖੀਰ ਅੰਤ ਉਸਨੇ ਜੰਗ ਦਾ ਮੈਦਾਨ ਛੱਡ ਦਿੱਤਾ ਅਤੇ ਅੰਤਰ ਧਿਆਨ ਹੋਣ ਲਈ ਵਿੰਧਿਆਚਲ ਪਰਬਤ 'ਤੇ ਜਾ ਕੇ ਬੈਠ ਗਈ। ਚੰਡੀ ਪਰਬਤ 'ਤੇ ਨਾਮ ਅਭਿਆਸ ਕਰ ਰਹੀ ਸੀ ਕਿ ਤਾਂ ਕਿ ਉਸਦੀ ਤਾਕਤ ਵਿੱਚ ਹੋਰ ਵਾਧਾ ਹੋ ਸਕੇ। ਇਸ ਦੌਰਾਨ ਦੋ ਬੈਂਤ ਬੇਲ ਤੇ ਸੁਬੈਲ ਪਹਾੜਾਂ ਵਿੱਚ ਚੰਡੀ ਦੀ ਭਾਲ ਕਰ ਰਹੇ ਸਨ। ਦੈਂਤਾਂ ਨੇ ਸ਼ੱਕੀ ਹੋਣ ਤੇ ਸਮੁੰਦਰ ਰਿਸ਼ੀ ਜੀ ਦੇ ਅਸਥਾਨ 'ਤੇ ਹਮਲਾ ਕਰ ਦਿੱਤਾ। ਰਿਸ਼ੀ ਸਮੁੰਦਰ ਗਹਿਰੀ ਇਕਾਗਰਤਾ ਵਿੱਚ ਸਨ। ਬੇਲ ਤੇ ਸੁਬੇਲ ਨੇ ਪੁੱਛਿਆ, ਸੁੰਦਰ ਔਰਤ ਕਿੱਥੇ ਹੈ? ਉਹ ਜੰਗ ਦੇ ਮੈਦਾਨ ਵਿੱਚ ਸਾਡੇ ਨਾਲ ਲੜ ਰਹੀ ਸੀ, ਪਰ ਉਹ ਮੈਦਾਨ ਛੱਡ ਚਲੀ ਗਈ। ਰਿਸ਼ੀ ਸਮੁੰਦਰ ਜੀ ਗੁੱਸੇ ਵਿੱਚ ਆ ਬੋਲੇ, ਤੁਹਾਡੀ ਹਿੰਮਤ ਕਿਵੇਂ ਹੋਈ ਚੰਡੀ ਦਾ ਨਿਰਾਦਰ ਕਰਨ ਦੀ? ਉਹ ਅੰਤਰ ਧਿਆਨ ਵਿੱਚ ਹੈ, ਪਰ ਜਦੋਂ ਉਹ ਜਾਗੇਗੀ ਤੁਹਾਨੂੰ ਸਭ ਨੂੰ ਮਾਰ ਦੇਵੇਗੀ। ਦੈਂਤ ਗੁੱਸੇ ਵਿੱਚ ਆ ਕੇ ਕਹਿਣ ਲੱਗੇ, ਪਹਿਲਾਂ ਇਸ ਰਿਸ਼ੀ ਨੂੰ ਮਾਰ ਦਿਓ। ਰਿਸ਼ੀ ਸਮੁੰਦਰ ਜੀ ਦਾ ਦੈਂਤਾਂ ਨਾਲ ਲੜਨਾ ਧਰਮ ਦੇ ਵਿਰੁੱਧ ਲੱਗਦਾ ਸੀ, ਇਸ ਲਈ ਉਹਨਾਂ ਨੇ ਆਪਣੇ ਸਿਮਰਨ ਅਭਿਆਸ ਦਾ ਧਿਆਨ ਕੀਤਾ, ਜੋ ਉਹਨਾਂ ਨੇ ਲੱਖਾਂ ਸਾਲਾਂ ਤੋਂ ਅਭਿਆਸ ਕੀਤਾ ਸੀ, ਤੇ ਕਿਹਾ, ਓੰ। ਸਮੁੰਦਰ ਰਿਸ਼ੀ ਜੀ ਨੇ ਆਪਣੇ ਥੱਲੇ ਵਾਲੀ ਸ਼ੇਰ ਦੀ ਖੱਲ ਚੁੱਕੀ ਤੇ ਉਸ ਨੂੰ ਦੋ ਵਾਰ ਬਹਾਇਆ, ਜਿਸ ਵਿੱਚੋਂ ਅਣਗਿਣਤ ਸ਼ੇਰ ਪ੍ਰਗਟ ਹੋਏ। ਰਿਸ਼ੀ ਸਮੁੰਦਰ ਨੇ ਉਹਨਾਂ ਨੂੰ ਛੱਡ ਕੇ ਦੁਸ਼ਟ ਦਮਨ ਨੂੰ ਪ੍ਰਗਟ ਕੀਤਾ। ਦੁਸ਼ਟ ਦਮਨ ਜੀ ਨੇ ਸਿਰ ਝੁਕਾ ਕੇ ਪਿਤਾ ਜੀ ਨੂੰ ਕਿਹਾ, ਤੁਹਾਡਾ ਕੀ ਹੁਕਮ ਹੈ ਪਿਤਾ ਜੀ? ਰਿਸ਼ੀ ਸਮੁੰਦਰ ਨੇ ਜਵਾਬ ਦਿੱਤਾ, ਇਹਨਾਂ ਦੈਂਤਾਂ ਨੂੰ ਝਟਕਾ ਦਿਓ ਅਤੇ ਸ਼ੇਰਾਂ ਨੂੰ ਉਹਨਾਂ ਦਾ ਖੂਨ ਪੀਣ ਦਾ ਹੁਕਮ ਕੀਤਾ।
ਅਨੇਕਾਂ ਯੁੱਗਾਂ ਦੌਰਾਨ ਦੁਸ਼ਟ ਦਮਨ ਤੇ ਸ਼ੇਰਾਂ ਨੇ ਉਹਨਾਂ ਦੇ ਵਿਰੁੱਧ ਲੜਨ ਦੌਰਾਨ ਕੱਲੇ-ਕੱਲੇ ਦੈਂਤ ਨੂੰ ਮਾਰ ਸੁੱਟਿਆ। ਇਹ ਇੱਕ ਵਿਸ਼ਾਲ ਜੰਗ ਸੀ ਜੋ ਦੈਂਤ ਹਾਰ ਗਏ। ਦੁਸ਼ਟ ਦਮਨ ਪਿਤਾ ਨੇ ਅਣਗਿਣਤ ਦੈਂਤ ਝਟਕਾ ਦਿੱਤੇ। ਦੁਸ਼ਟ ਦਮਨ ਪਿਤਾ ਨੇ ਅੱਗ ਦੇ ਬਣੇ ਸ਼ਕਤੀਸ਼ਾਲੀ ਤੀਰਾਂ ਨਾਲ ਦੋਵੇਂ ਦੈਂਤ ਬੇਲ ਤੇ ਸੁਬੇਲ ਵੀ ਝਟਕਾ ਦਿੱਤੇ। ਦੈਂਤ ਵਾਪਸ ਰਕਤ ਬੀਜ ਕੋਲ ਆ ਗਏ ਅਤੇ ਜੰਗ ਦੀ ਸਾਰੀ ਵਾਰਤਾ ਸੁਣਾਈ। ਰਕਤ ਬੀਜ ਗੁੱਸੇ 'ਚ ਆ ਸਾਰੀ ਸੈਨਾ ਲੈ ਦੁਸ਼ਟ ਦਮਨ ਪਿਤਾ ਵੱਲ ਚਲਾ ਗਿਆ। ਇਸ ਦੌਰਾਨ ਚੰਡੀ ਨੇ ਬਹੁਤ ਸ਼ਕਤੀ ਪ੍ਰਾਪਤ ਕੀਤੀ ਤੇ ਕਾਲਕਾ ਦੀ ਰਚਨਾ ਕੀਤੀ। ਚੰਡੀ ਤੇ ਕਾਲਕਾ ਦੋਵੇਂ ਜੰਗ ਦੇ ਮੈਦਾਨ ਵਿੱਚ ਉਤਰ ਗਈਆਂ। ਇਹ ਜੰਗ ਬੇਮਿਸਾਲ ਸੀ। ਉਹਨਾਂ ਨੇ ਅਨੇਕਾਂ ਦੈਂਤ ਮਾਰ ਸੁੱਟੇ, ਬਹੁਤ ਸਾਰੇ ਰਾਖਸ਼ਾਂ ਦੇ ਰੱਥ ਨਸ਼ਟ ਕਰ ਦਿੱਤੇ। ਦੈਂਤਾਂ ਦਾ ਬਹੁਤ ਨੁਕਸਾਨ ਹੋਇਆ। ਉਹ ਸੰਘਰਸ਼ ਕਰ ਰਹੇ ਸਨ। ਰਕਤ ਬੀਜ ਵੀ ਝਟਕਾਇਆ ਗਿਆ ਸੀ। ਇਸ ਤੋਂ ਪਹਿਲਾਂ ਕਿ ਉਸਦਾ ਖੂਨ ਜ਼ਮੀਨ ਤੇ ਡਿੱਗਦਾ, ਕਾਲਕਾ ਨੇ ਉਸ ਨੂੰ ਪੀ ਲਿਆ, ਜਿਸ ਕਾਰਨ ਦੈਂਤਾਂ ਦੀ ਹਾਰ ਹੋਈ। ਅਤੇ ਉਸ ਤੋਂ ਬਾਅਦ ਦੁਸ਼ਟ ਦਮਨ ਪਿਤਾ ਜੀ ਨੇ ਕੀ ਕੀਤਾ, ਉਹ ਵੀਡੀਓ ਦੇ ਅਗਲੇ ਭਾਗ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਫਿਰ ਦੁਸ਼ਟ ਦਮਨ ਪਿਤਾ ਜੀ ਨੇ ਹੇਮਕੁੰਟ ਸਾਹਿਬ ਜਾ ਕੇ ਭਗਤੀ ਕੀਤੀ ਅਤੇ ਕਲਯੁਗ ਵਿੱਚ ਕਲਯੁਗ ਦਾ ਅਵਤਾਰ ਬਣ ਕੇ ਧਰਤੀ ਤੇ ਆਏ ਅਤੇ ਜ਼ੁਲਮ ਦਾ ਨਾਸ਼ ਕੀਤਾ। ਇਹ ਜੋ ਸਾਖੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਸਰਬਲੋਕ ਗ੍ਰੰਥ ਦੀ ਰਚਨਾ ਹੈ, ਜਿੱਥੇ ਤੁਸੀਂ ਇਸ ਸਾਖੀ ਬਾਰੇ ਪੜ੍ਹ ਵੀ ਸਕਦੇ ਹੋ। ਅਤੇ ਉਸ ਤੋਂ ਬਾਅਦ ਕਲਯੁਗ ਦੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਦੀ ਰਚਨਾ ਕੀਤੀ ਅਤੇ ਜ਼ੁਲਮ ਨੂੰ ਨੱਥ ਪਾਈ ਅਤੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।